ਚੰਦੂ ਪਾਪੀ ਜ਼ਾਲਮ ਨੇ ਜੀ ਗੁਰੂ ਤਵੀ ਤੇ ਬਿਠਾਏ ਆ ਜੀ, ਗੁਰੂ ਤਵੀ ਤੇ ਬਿਠਾਏ ਆ। ਜੇਠ ਦਾ ਮਹੀਨਾ ਸੰਗਤੇ ਥੱਲੇ ਭਾਂਬੜ ਮਚਾਏ ਆ ਜੀ, ਥੱਲੇ ਭਾਂਬੜ ਮਚਾਏ ਆ। ਧਰਤੀ ਆਕਾਸ਼ ਰੋ ਰਿਆ ਜੀ, ਇਹ ਕੀ ਕਹਿਰ ਕਮਾਏ ਆ ਜੀ, ਇਹ ਕੀ ਕਹਿਰ ਕਮਾਏ ਆ। ਦੁਨੀਆਂ ਦੇ ਵਾਲੀ ਨੇ ਜੀ ਤਵੀ ਉੱਤੇ ਕਿਉਂ ਬਿਠਾਏ ਆ ਜੀ, ਤੱਤੀ ਤਵੀ ਤੇ ਕਿਉਂ ਬਿਠਾਏ ਆ। ਫੁੱਲਾਂ ਕੋਲੋਂ ਭੌਰ ਪੁੱਛਦੇ, ਤੁਸੀਂ ਕਿਉਂ ਕੁਮਲਾਏ ਜੇ ਜੀ, ਤੁਸੀਂ ਕਿਉਂ ਕੁਮਲਾਏ ਜੇ। ਗੁਰੂ ਰੋ ਰੋ ਫੁੱਲ ਦੱਸਦੇ, ਗੁਰੂ ਤਵੀ ਤੇ ਬਿਠਾਏ ਆ ਜੀ, ਗੁਰੂ ਤਵੀ ਤੇ ਬਿਠਾਏ ਆ। ਫੁੱਲਾਂ ਕੋਲੋਂ ਭੌਰ ਪੁੱਛਦੇ, ਕਿਉਂ ਵਰਤੇ ਭਾਣੇ ਆ ਜੀ, ਕਿਉਂ ਵਰਤਿਆ ਭਾਣਾ ਏ। ਰੋ ਰੋ ਫੁੱਲ ਦੱਸਦੇ, ਚੰਦੂ ਕਹਿਰ ਕਮਾਇਆ ਏ ਜੀ, ਚੰਦੂ ਕਹਿਰ ਕਮਾਇਆ ਏ। ਬਾਗੀ ਪੁੱਤਰ ਜਹਾਂਗੀਰ ਦਾ ਚੱਲ ਗੁਰਾਂ ਪਾਸ ਆਇਆ ਸੀ ਜੀ, ਚੱਲ ਗੁਰਾਂ ਪਾਸ ਆਇਆ ਸੀ। ਦੁਨੀਆਂ ਦੇ ਵਾਲੀ ਨੇ ਚੱਕ ਗਲੇ ਨਾਲ ਲਾਇਆ ਸੀ ਜੀ, ਚੱਕ ਗਲੇ ਨਾਲ ਲਾਇਆ ਸੀ। ਗੁੱਸੇ ਵਿੱਚ ਜਹਾਂਗੀਰ ਨੇ ਲਿਖ ਪੱਤਰ ਪਵਾਇਆ ਏ ਜੀ, ਲਿਖ ਪੱਤਰ ਪਵਾਇਆ ਏ। ਗੁਰੂ ਅਰਜਨ ਦੇਵ ਜੀ ਨੂੰ ਉਹਨੇ ਸੱਦ ਬੁਲਾਇਆ ਏ ਜੀ, ਉਹਨੇ ਸੱਦ ਬੁਲਾਇਆ ਏ।
ਜਹਾਂਗੀਰ ਪਾਪੀ ਨੇ ਗੁਰੂ ਚੰਦੂ ਨੂੰ ਫੜਾਇਆ ਏ ਜੀ, ਗੁਰੂ ਚੰਦੂ ਨੂੰ ਫੜਾਇਆ ਏ। ਚੰਦੂ ਪਾਪੀ ਜ਼ਾਲਮ ਨੇ ਤੱਤੀ ਤਵੀ ਤੇ ਬਿਠਾਇਆ ਏ ਜੀ, ਤੱਤੀ ਤਵੀ ਤੇ ਬਿਠਾਇਆ ਏ। ਤੱਤੀ ਤੱਤੀ ਤਵੀ ਦੇ ਥੱਲੇ ਬਾਲ ਅੱਗ ਵਾਲਾ ਭਾਂਬੜ ਮਚਾਇਆ ਏ ਜੀ, ਪਾਪੀ ਭਾਂਬੜ ਮਚਾਇਆ ਏ। ਚੰਦੂ ਪਾਪੀ ਜ਼ਾਲਮ ਨੇ ਜੀ ਗੁਰੂ ਤਵੀ ਤੇ ਬਿਠਾਇਆ ਏ ਜੀ, ਗੁਰੂ ਤਵੀ ਤੇ ਬਿਠਾਇਆ ਏ। ਜੇਠ ਦਾ ਮਹੀਨਾ ਸੰਗਤੇ ਥੱਲੇ ਭਾਂਬੜ ਮਚਾਇਆ ਏ ਜੀ, ਥੱਲੇ ਭਾਂਬੜ ਮਚਾਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।